ਓਏ ਸੋਰ ਹਾਰ ਬਲੇ ਸੋਰ ਹਾਰ ਹਾ ਸਮੂਹ ਪਰ ਬਲੋ ਕੁਨਿਆ ਅੱਜ ਤੁਸੀਂ ਓਏ ਸੁਣ ਮੋੜੇ ਗਾਇ ਦੀ ਪ੍ਰੈਸ ਕਾਨਫਰੰਸ ਅੱਜ ਸ਼੍ਰੌਣੀ ਕਾਲੀਗੱਲ ਲਧਾਨਾ 2 ਹਲਕਾ ਖੰਨਾ ਦੇ ਸਰਕਲ ਪ੍ਰਧਾਨਾ ਦੀ ਜੋ ਆਪਾਂ ਯੋਗਤੀ ਕੀਤੀ ਆ ਉਹ ਅੱਜ ਰਿਲੀਜ਼ ਕਰਨ ਲੱਗੇ ਆ ਇਸ ਤੋਂ ਬਾਅਦ ਜੋ ਬਾਕੀ ਜਿੱਥੇ ਜਿਹੜੇ ਵਾਲੇ ਜਾਂ ਸਰਕਲ ਦੇ ਹੋਣ ਅਧਿਕਾਰੀ ਉਹ ਕੁਝ ਦਿਨਾਂ ਬਾਅਦ ਹੋਰ ਵੀ ਅਨਾਉਂਸ ਕੀਤੇ ਜਾਣਗੇ ਪਹਿਲਾਂ ਸਰਕਲ ਜਥੇਦਾਰਾਂ ਨੂੰ ਨਿਯੁਕਤ ਕਰਨ ਲਈ ਉਹਦੇ ਸੌਂਦੇ ਜਾਂ ਤੁਹਾਨੂੰ ਦੱਲੀ ਦਿੱਤੀ ਤੇ ਕਿੰਨੇ ਸਰਕਲ ਜਥੇਦਾਰ ਬਣਾਏ ਗਏ ਪੰਜ ਸਰਕਲ ਜਥੇਦਾਰ ਬਣਾਏ ਨੇ ਹਲਕਾ ਖੰਨਾ ਦੀ ਕੋਣ ਕੋਣ ਇੱਕ ਨੰਬਰ ਸ਼ੌਮਨੀ ਮੋਹਨ ਸਿੰਘ ਹਟਾਣਾ ਸਰਕਲ ਪ੍ਰਧਾਨ ਬਿੱਜਾ ਹਰਜੰਗ ਸਿੰਘ ਗੰਡੂਆ ਸਰਕਲ ਪ੍ਰਧਾਨ ਇਸੜੂ ਪਵਨ ਜੋਤ ਸਿੰਘ ਹਰਿਓ ਸਰਕੂਲ ਪ੍ਰਧਾਨ ਪਿੰਡ ਹੈੜੀ ਵਿਤੰਦਰ ਸਿੰਘ ਸਿੰਦਰਪਾਲ ਸਿੰਘ ਐਡਵੋਕੇਟ ਪ੍ਰਧਾਨ ਖੰਨਾ ਬਨ ਸ਼ਹਿਰੀ ਹਰਜੀਤ ਸਿੰਘ ਵਿੱਕੀ ਭਾਟੀਆ ਪ੍ਰਧਾਨ ਖੰਨਾ 2 ਸ਼ਹਿਰੀ ਤੇ ਅੱਗੇ ਹੋਰ ਬਾਕੀ ਨਿਯੁਕਤੀਆਂ ਕਰੋ ਤਾਂ ਕਰਨ ਦੇ ਦੇ ਇਜਜ਼ਤ ਦਿੱਤੇ ਗਏ ਨੇ ਨਾ ਪਾਰਟੀ ਵੱਲੋਂ ਦਾ ਪਿਆ ਵੀ ਜਾਂ ਜਲਦੀ ਕਾਤੀ ਬਣਾ ਕੇ ਦੋ ਬਾਕੀ ਬਣਾ ਹਲਕਾ ਚਾਰਜਨ ਰਾਇ ਕਰਕੇ ਕਿ ਬਾਕੀ ਹੋਰਦਾਰ ਨੇ ਹੋਰ ਯੋਗਤियां ਕਰਨੀਆਂ ਇੱਕ ਦੋ ਦਿਨ ਚ ਅਸੀਂ ਉਹ ਵੀ ਕਰਕੇ ਤੁਹਾਨੂੰ ਉਹਨਾਂ ਬਾਰੇ ਸਪੋਤਨ ਦੱਸਾਂਗੇ ਧਿਆਨ ਵਾਲੇ ਇਲੈਕਸ਼ਨਾਂ ਨੂੰ ਕੋਈ ਲੈ ਕੇ ਕੋਈ ਅਗੇ ਰਣਨੀਤੀ ਲਿਖੀ ਗਈ ਹੈ ਆ ਜਿਹੜੀਆਂ ਅਨਯੋਗਤियां ਨੇ ਇਹਦੇ ਬਾਅਦ ਇਲੈਕਸ਼ਨ ਦੀ ਪੂਰੀ ਤਿਆਰੀ ਕਰਾਂਗੇ ਇਹ ਜਿਹੜੇ ਸਾਡੇ ਲੀਡਰ ਸਰਵਨ ਬਣਾਏ ਨੇ ਆਪਾਂ ਸਰਕਲ ਜੱਤਰ ਬਣਾਏ ਨੇ ਜਾਂ ਬਾਕੀ ਯੋਗਤियां ਕਰਨੀਆਂ ਨੇ ਉਹ ਆਪਣਾ ਪਾਰਲੀਮੈਂਟ ਚੋਣ ਦੇ ਵਿੱਚ ਪੂਰਾ ਚੋਗਦਾਨ ਪਾਉਣਗੇ ਅੱਜ ਤਵਾਰ ਇਹਨਾਂ ਨੂੰ ਬੇਨਤੀ ਕੀਤੀ ਜਾਊਗੀ कि ਹਰ ਵਰਕਰ ਨੂੰ ਨਾਮ ਮੰਨ ਕਰਕੇ ਆਪਣੇ ਆਪਣੇ ਸਰਕਲਾਂ ਵਿੱਚ ਆਪਣੀਆਂ ਸਰਗਰਮੀਆਂ ਤੇ ਚੋਣਾਂ ਸੰਬੰਧ ਵਿੱਚੋਂ ਜਤੂ ਜਿਹੜੀਆਂ ਨਿਯੁਕਤੀਆਂ ਕੀਤੀਆਂ ਗਈਆਂ ਕੀ ਕਹਿਣਾ ਚਾਹੁੰਦੇ ਦੇਖੋ ਜੀ ਅੱਜ ਸਾਡੇ ਜ਼ਿਲ੍ਹਾ ਪ੍ਰਧਾਨ ਬੌਂਡੀ ਸਾਹਿਬ ਵੱਲੋਂ ਸਾਡੇ ਹਲਕਾ ਖੰਨਾ ਦੇ ਜੋ ਸਰਕਲ ਪ੍ਰਧਾਨ ਨੇ ਉਹਨਾਂ ਦੀ ਨਿਯੁਕਤੀ ਕੀਤੀ ਗਈ ਆ ਅਸੀਂ ਪੰਜ ਸਰਕਲ ਪ੍ਰਧਾਨ ਬਣਾਏ ਨੇ ਤਿੰਨ ਦਿਹਾਤੀ ਦੇ ਦੋ ਸ਼ਹਿਰੀ ਦੇ ਜਿਨ੍ਹਾਂ ਚ ਬੀਜਾ ਸਰਕਲ ਤੋਂ ਸਾਡੇ ਮਨੂ ਸਿੰਘ ਜਟਾਣਾ ਜੀ ਤੇ ਜਿਹੜਾ ਇਸੂ ਸਰਕਲ ਤੋਂ ਸਾਡੇ ਹਰਜੰਤ ਸਿੰਘ ਗੰਡੂਆ ਜੀ ਇਹ ਲਹਿੜੀ ਸਰਕਲ ਤੋਂ ਸਾਡਾ ਪਵਨਜੋਤ ਸਿੰਘ ਹਰਿਆਉ ਜੋ ਸਾਡੇ ਬਹੁਤ ਪੁਰਾਣੇ ਅਕਾਲੀ ਦਰ ਦੇ ਉਹਨਾਂ ਦੇ ਫਾਤਿਹ ਸਾਹਿਬੇ ਬੜੇ ਲੰਬੇ ਸਮੇਂ ਤੋਂ ਸੇਵਾ ਕਰਦੇ ਆ ਰਹੇ ਨੇ ਇਸੇ ਤਰ੍ਹਾਂ ਸ਼ਹਿਰ 'ਚ ਦੋ ਸਰਕਲ ਬਣਾਏ ਨੇ ਖੰਨਾ 1 ਸ਼ਹਿਰੀ ਖੰਨਾ 2 ਸ਼ਹਿਰੀ ਜਿੱਚ ਖੰਨਾ 1 'ਚ ਸਾਡੇ ਐਡਵੋਕੇਟ ਜਤਿੰਦਰਪਾਲ ਸਿੰਘ ਜੀ ਸਾਡੇ ਸਾਬਕਾ ਕੌਂਸਲਰ ਨੇ ਇਹਨਾਂ ਨੂੰ ਖੰਨਾ ਸ਼ਹਿਰੀ ਦੀ ਜ਼ਿੰਮੇਵਾਰੀ ਸੌਂਪੀ ਹੈ ਤੇ ਖੰਨਾ 2 ਸਾਡੇ ਜੋ ਆਪਣੇ ਸਾਡੀ ਭੈਣ ਰੂਪੀ ਪਾਟਿਆ ਜੀ ਦੇ ਪਤੀ ਨੇ ਸਾਡੇ ਹਰਜੀਤ ਸਿੰਘ ਪਾਟਿਆ ਜੀ ਉਹਨਾਂ ਨੂੰ ਖੰਨਾ ਟੂ ਸ਼ਰੀ ਦਾ ਪ੍ਰਧਾਨ ਲਾਇਆ ਗਿਆ ਸੋ ਅਸੀਂ ਆਸ ਵੀ ਕਰਦੇ ਹਾਂ ਸਾਨੂੰ ਮਤਲਬ ਇਹ ਪੂਰੀ ਇਹਨਾਂ ਨੂੰ ਇਹਨਾਂ ਤੋਂ ਆਸ ਹੈ ਕਿ ਉਹਨਾਂ ਵਾਲੇ ਦਿਨਾਂ 'ਚ ਜੋ ਇਲੈਕਸ਼ਨਾਂ ਵੀ ਆ ਰਹੀਆਂ ਨੇ ਉਹਨਾਂ ਵਾਲੇ ਦਿਨ ਸਾਡੀ ਪਾਰਟੀ ਨੂੰ ਤਕੜਾ ਕਰਨ ਲਈ ਵਤ ਤੋਂ ਵਤ ਹਮਲਾ ਮਾਰਨਗੇ ਜੋਰ ਮਾਰ ਕੇ ਪਾਰਟੀ ਨੂੰ ਉੱਚੀਆਂ ਬੁਲੰਦੀਆਂ ਤੇ ਲੈ ਕੇ ਜਾਣਗੇ ਅਸੀਂ ਆਸ ਕਰਦੇ ਹਾਂ ਤੇ ਇਹਨਾਂ ਨੂੰ ਨਾਲ ਵਧਾਈ ਵੀ ਦਿੰਦੇ ਹਾਂ ਸਾਰੇ ਸਰਪੰਚਾਂ ਨੂੰ ਕਿ ਪ੍ਰਧਾਨ ਸਾਹਿਬ ਵੱਲੋਂ ਅੱਜ ਚੋਣ ਕੀਤੀ ਗਈ ਹੈ ਨਾਲੇ ਆਉਣ ਵਾਲੇ ਦਿਨਾਂ 'ਚ ਜੋ ਜ਼ਿਲ੍ਹੇ ਦੀ ਜਥੇਬੰਦੀ ਉਹ ਵੀ ਤਿਆਰ ਕੀਤੀ ਜਾਵੇ ਪਾਰਟੀ ਵੱਲੋਂ ਜੋ ਵਿਚਾਰ ਸਾਬ ਲਾਏ ਗਏ ਨੇ ਸਾਬਕੂ ਜੀ ਸਿੰਘ ਖਾਲਸਾ ਜੀ ਉਹਨਾਂ ਨੇ ਸਰਗਰਮੀਆਂ ਤੇਜ਼ ਕਰ ਦਿੱਤੀਆਂ ਨੇ ਉਹਨਾਂ ਦੇ ਸਵੰਚੇ ਸਰਕਲ ਪ੍ਰਧਾਨ ਦੁਆਰਾ ਨਵੇਂ ਨਵੇਂ ਸਿਰੇ ਤੋਂ ਚੁਣੇ ਗਏ ਨੇ ਤੇ ਸਰਕਲ ਵਾਈਜ਼ ਸਾਡੀਆਂ ਮੀਟਿੰਗਾਂ ਪ੍ਰਧਾਨ ਸਾਹਿਬ ਸਾਬ ਸਿੰਘ ਸਿੰਘ ਜੀ ਬਾਦਲ ਨੇ ਸਾਡੀਆਂ ਡਿਊਟੀਆਂ ਵੀ ਲਾਈਆਂ ਨੇ ਕਿ ਸਰਕਲ ਵਾਈਜ਼ ਸਾਰੇ ਮਤਲਬ ਸਰਕਲਾਂ 'ਚ ਖਾਲਸਾ ਜੀ ਦੀਆਂ ਮੀਟਿੰਗਾਂ ਕਰਾਈਆਂ ਜਾਣ ਕਿ ਆਉਣ ਵਾਲੀ ਚੋਣੋ ਤਕੜੇ ਹੋ ਕੇ ਲੜੀ ਜਾ ਸਕੇ ਤਾਂ ਕਿ ਇਹ ਆਉਣ ਵਾਲੀ ਚੋਣ 'ਸੀ ਵਧੀਆ ਵੋਟਾਂ ਨਾਲ ਜਿੱਤੀਏ ਅੱਜ ਸ਼ਰਮਣੀ ਕਾਲੀਯਲ ਦੇ ਪ੍ਰਧਾਨ ਸਾਹਿਬ ਦਾਸ ਸੁਖਬੀਰ ਸਿੰਘ ਜੀ ਬਾਦਲ ਤੇ ਨਾਲ ਹੀ ਸਾਡੇ ਸਾਬਕ੍ਰਮ ਜੀ ਸਿੰਘ ਮਜੀਠੀਆ ਜੀ ਦੇ ਹੁਕਮਾ ਤਹਿਤ ਸਾਡੇ ਜ਼ਿਲ੍ਹਾ ਜੱਜਦਾਰ ਸਹਿਬਾਨ ਬੌਂਦਰੀ ਜੀ ਅਤੇ ਸਾਡੇ ਖੰਨਾ ਸ਼ਹਿਰ ਦੇ ਸ਼ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਸਰਦਾਰ ਯਾਦਵਿੰਦਰ ਸਿੰਘ ਯਾਦੂ ਜੀ ਉਹਨਾਂ ਦੀ ਪ੍ਰੇਰਣਾ ਸਦਕਾ ਅਸੀਂ ਜੋ ਅਕਾਲੀ ਦਲ ਦੇ ਵਿੱਚ ਕੰਮ ਕਰਦੇ ਆ ਰਹੇ ਸੀ ਉਹਦੇ ਬਦਲੇ ਸਾਨੂੰ ਅੱਜ ਜੋ ਕਿ ਮਿਉਨਿਸਪਲ ਦੀ ਖੁਸ਼ੀ ਵੀ ਹੋ ਰਹੀ ਹੈ ਜੇ ਸਾਨੂੰ ਸਰਕਲ ਪ੍ਰਧਾਨ ਬਣਾਇਆ ਗਿਆ ਤੇ ਮੈਨੂੰ ਇਸ ਗੱਲ ਦੀ ਦੱਸਦੇ ਵੀ ਖੁਸ਼ੀ ਹੁੰਦੀ ਹੈ ਸਾਡੇ ਦਾਦਾ ਜੀ ਜੱਜਦਾਰ ਸਰ ਅਗਵੀਰ ਸਿੰਘ ਪਾਟਿਆ ਜੀ ਜਿਹੜੇ ਫੀਟਨ ਫਾਈਟਰ ਵੀ ਸਨ ਪੰਜਾਬੀ ਸੂਬਾ ਮੋਰਚਾ ਖੱਲੇ ਦੇ ਵਿੱਚ ਉਹ ਕਹਿੰਦੇ ਜੱਥੇਦਾਰ ਹੁੰਦੇ ਸੀ ਅੱਜ ਉਹਨਾਂ ਦੇ ਰਾਹ ਤੇ ਚੱਲਦੇ ਆ ਜਦੋਂ ਉਹਨਾਂ ਨੇ ਮੈਨੂੰ ਯਾਦ ਆ ਮੈਨੂੰ ਸਾਨੂੰ ਦਾਦਾ ਜੀ ਕੋਲ ਬਹਿ ਕੇ ਗੱਲ ਸੁਣਦੇ ਹੁੰਦੇ ਸੀ ਮੈਂ ਹੱਥਕੜੀਆਂ ਸਾਡਾ ਗਹਿਣਾ ਤੇ ਪੰਜਾਬੀ ਸੂਬਾ ਲੈਣਾ ਇਹ ਸ਼ਰੋਮਣੀ ਕਾਲੀਦਾ ਨੇ ਪੰਜਾਬੀ ਸੂਬਾ ਮੋਰਚਾ ਵਾਲੇ ਨਾਅਰੇ ਕੱਢਿਆ ਸੀ ਤੇ ਉਦੋਂ ਸਾਡੇ ਦਾਦਾ ਜੀ ਖੰਨੇ ਸ਼ਹਿਰ ਤੋਂ ਜਥੇਦਾਰ ਬਣੇ ਜੀ ਤੇ ਸਾਨੂੰ ਇਸ ਮਾਣ ਹੋਣਾ ਇਸ ਗੱਲ ਦਾ ਮੈਨੂੰ ਪ੍ਰਾਪਤ ਹੋ ਰਿਹਾ ਉਹਨਾਂ ਦੇ ਰਾਹ ਤੇ ਚੱਲਦਿਆਂ ਹੋਇਆਂ ਅੱਜ ਮੈਨੂੰ ਵੀ ਸਰਕਲ ਪ੍ਰਧਾਨ ਖੰਨੇ ਸ਼ਹਿਰੀ ਜੋ ਜ਼ਿੰਮੇਵਾਰੀ ਸੌਂਪੀ ਗਈ ਹੈ ਮੈਂ ਸਦਾ ਯਾਦਵਿੰਦਰ ਸਿੰਘ ਜਾਦੂ ਜੀ ਦੇ ਸਾਡੇ ਹਲਕਾ ਇੰਚਾਰਜ ਨੇ ਇਹਨਾਂ ਨੂੰ ਵਿਸ਼ਵਾਸ ਦਿਵਾਨੇ ਆ ਇਹਨਾਂ ਦੀ ਅਗਵਾਈ ਦੇ ਵਿੱਚ ਸਮੂਹ ਜਥੇਬੰਦੀ ਨੂੰ ਸਦਾ ਸੁਖਬੀਰ ਸਿੰਘ ਬਾਦਲ ਜੀ ਸਾਬਿਕਰਨ ਸਿੰਘ ਗੀਠਿਆ ਜੀ ਹੋਰਾਂ ਨੂੰ ਅਸੀਂ ਪੂਰਨ ਪ੍ਰੋਸਾ ਦਿੰਦੇ ਆ ਖੰਨੇ ਸ਼ਹਿਰ ਤੋਂ ਆਨ ਵਾਲੀ ਵੋਟਾਂ 'ਚ ਅਤੇ ਹੋਰ ਵੀ ਜੋ ਸਾਨੂੰ ਜ਼ਿੰਮੇਵਾਰੀ ਸੌਪਣਗੇ ਪੂਰੀ ਤਨਦੇਹੀ ਨਾਲ ਨਿਭਾਵਾਂ ਤਾਂ ਜੀ ਕੀ ਕਹਣਾ ਜੰਨੇ ਜਿਹੜੀ ਅੱਜ ਤੁਹਾਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਜਿਵੇਂ ਆਪ ਜੀ ਨੂੰ ਪਤਾ ਹੀ ਹੈ ਕਿ ਦਾਸਨੂ ਖੰਨਾ ਸਿਟੀ ਬੰਦ ਦਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਲਾਇਆ ਗਿਆ ਔਰ ਮੈਂ ਸਭ ਤੋਂ ਪਹਿਲਾਂ ਤਾਂ ਸਾਥ ਸੁਖਵੀਰ ਸਿੰਘ ਜੀ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਔਰ ਜਸਵੇਲ ਸਿੰਘ ਜੀ ਬੌਂਦਲੀ ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਲੁਧਿਆਣਾ ਦਿਹਾਤੀ ਦਾ ਜਦਵਿੰਦਰ ਸਿੰਘ ਜਾਦੂ ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਖੰਨਾ ਦਾ तहे ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਮੁਰਦ ਤੋਂ ਸਰਕਲ ਪ੍ਰਧਾਨ ਦੀ ਖੰਨਾ ਬੰਦੀ ਜ਼ਿੰਮੇਵਾਰੀ ਸੌਂਪੀ ਹੈ ਔਰ ਮੈਂ ਮੇਰੇ ਨਾਲ ਦੇ ਜਿਹੜੇ ਸਾਥੀ ਨੇ ਹਰਜੀਤ ਸਿੰਘ ਜੀ ਭਾਟੀਆਂ ਸਿਟੀ 2 ਤੋਂ ਪ੍ਰਧਾਨ ਲਾਏ ਗਏ ਨੇ ਮੋਹਨ ਸਿੰਘ ਜੀ ਦਸੇਦਾਰ ਸਰਦਾਰ ਹਰਜਨ ਸਿੰਘ ਜੀ ਪਵਨ ਜੋਤ ਜੀ ਮੈਂ ਇਹਨਾਂ ਨੂੰ ਵੀ ਵਧਾਈ ਦੇਣਾ ਨਾਲੇ ਔਰ ਨਾਲੇ ਮੈਂ ਇਹ ਵੀ ਦੱਸਣਾ ਚਾਹਣਾ ਕਿਉਂਕਿ ਅਸੀਂ ਗਰਾਊਂਡ ਲੈਵਲ ਦੇ ਲੀਡਰਾਂ ਜੋ ਪਹਿਲਾਂ ਲੋਕਾਂ ਦੇ ਵਿੱਚ ਬਦਲਾਅ ਵਾਲੀ ਗੱਲ ਚੱਲੀ ਸੀ ਔਰ ਹੁਣ ਤੁਸੀਂ ਦੇਖ ਲਿਓ 13 ਦੀਆਂ 13 ਸੀਟਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਹੋਊਗੀ ਔਰ 13 ਦੀਆਂ 13 ਸੀਟਾਂ ਜਿੱਤਾਂਗੇ ਕਿਉਂਕਿ ਮੈਂ ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਦਾ ਲੰਮੇ ਸਿਰੇ ਤੋਂ ਪ੍ਰਧਾਨ ਚੱਲੇ ਆ ਰਿਹਾ ਪਹਿਲਾਂ ਮੈਂ 15 ਸਾਲ ਜੂਥ ਅਕਾਲੀ ਦਲ ਦਾ ਵੀ ਪ੍ਰਧਾਨ ਰਿਹਾ ਔਰ ਸਾਨੂੰ ਜਿਹੜੀ ਗਰਾਊਂਡ ਲੈਵਲ ਤੇ ਸਾਨੂੰ ਜਿਹੜੀ ਸਿਚੁਏਸ਼ਨ ਆ ਉਹਦਾ ਪਤਾ ਵੀ ਹੈ ਔਰ ਅਸੀਂ ਅੱਜ ਤੋਂ ਹੀ ਜ਼ੋਰ ਲਾ ਕੇ ਪੂਰੀ ਤਨਦੇਹੀ ਦੇ ਨਾਲ ਜਿਹੜੀ ਸਾਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ ਉਹਨੂੰ ਨਿਭਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੀ ਨਾਮ ਸਰ ਮੋਹਨ ਸਿੰਘ ਜਟਾਣਾ ਦਿਹਾਤੀ ਸਰਕਲ ਵੀਜ਼ਾ ਦਾ ਮੈਨੂੰ ਜਿਹੜੀ ਜ਼ ਉਹਨੂੰ ਤਾਂ ਦੀ ਨਾਲ ਨਿਭਾਵ ਹੀ ਆ ਰਹੇ ਆ ਤੇ ਨਿਭਾਵਾਂਗੇ ਮੇਰਾ ਤਾਂ ਇਹ ਆ ਬੇਸਤਾ ਸ਼੍ਰੋਮ ਨਿਕਲੇ 30 ਸਾਲ ਦਾ ਮੈਂ ਤਾਂ ਜੁੜਿਆ ਹੋਇਆ ਹਾਂ 30 ਸਾਲ ਤੋਂ ਹੀ ਪਾਰਟੀ ਦੇ ਨਾਲ ਵਫਾਦਾਰੀ ਨਾਲ ਚੱਲੇ ਹੋਇਆ ਔਰ ਅੱਜ ਕਿ ਅਸੀਂ ਇਸ ਗੱਲ ਨੂੰ ਤੋਹਿਆ ਕੀਤਾ ਹੋਇਆ ਕਿ ਅਸੀਂ ਜਿੱਤੂ ਜਿੱਸੀ ਖਾਲਸਾ ਸਾਡੇ ਜਿਹੜੇ ਇਥੋਂ ਕੈਂਡੀਡੇਟ ਨੇ ਅਸੀਂ ਉਹਨਾਂ ਨੂੰ ਜਿਤਾ ਕੇ ਭੇਜਣਾ ਇਹ ਸਾਡੇ ਸਾਡੇ ਸਾਰੇ ਹਲਕੇ ਦੇ ਇੰਚਾਰਜ ਨੇ ਸਰਦਾਰ ਜਦੂ ਜੀ ਅਸੀਂ ਉਹਨਾਂ ਦੇ ਨਾਲ ਇਹ ਵਾਦਾ ਕੀਤਾ ਕੈਤ ਕੀ ਆਪਾਂ ਪੂਰੀ ਤੰਦਰੀਆ ਟੀਮ ਸਾਡੀ ਬਹੁਤ ਵਧੀਆ ਹੁੰਦੀ ਆ ਅਸੀਂ ਜਿਹੜੀ ਨਵੀਂ ਸਰਕਲ ਜਥੇਬੰਦੀ ਬਣਾਉਣੀ ਆ ਉਹ ਵੀ ਅਸੀਂ ਉਹ ਵਰਕਰ ਬਣਾਉਣੇ ਨੇ ਜਿਹੜੇ ਕੰਮ ਕਰਨ ਗਰਾਊਂਡ ਲੈਵਲ ਦੇ ਉੱਤੇ ਇਹਨਾਂ ਨੇ ਇਹਨਾਂ ਨੇ ਬਣਾਉਣੀਆਂ ਇਹਨਾਂ ਨੂੰ ਰਾਇ ਅਸੀਂ ਦੇਵਾਂਗੇ ਇਸ ਕਰਕੇ ਉਸੇ ਸਾਡਾ ਪੂਰਾ ਜੋਰ ਹੈ ਇਸ ਗੱਲ 'ਚ ਕਿ ਅਸੀਂ ਕੁਸਦਣਾ ਦੇ ਵਿੱਚ ਅਸੀਂ ਉਹ ਹਲਕਾ ਚਾਰਜ ਹਲਕਾ ਦੇ ਸਾਡੇ ਕੈਂਡੀਡੇਟ ਨੇ ਖਾਲਸਾ ਜੀ ਨੂੰ ਬੁਲਾਵਾਂਗੇ ਉਹਨਾਂ ਨਾਲ ਮੀਟਿੰਗ ਕਰਾਂਗੇ ਤੇ ਉਸ ਵੇ ਅਸੀਂ ਬਹੁਤ ਵੋਟਾਂ ਦੇ ਨਾਲ ਜਿਤਾ ਕੇ ਭੇਜਾਂਗੇ ਮੈਂ ਕੋਈ ਜਗ ਹਲਸਾ ਰਮਨ ਜੀ ਖਫਾ